ਇਸ ਵੀਡੀਓ ਦੇ ਵਿੱਚ ਜਿਹੜੀ ਤੁਸੀਂ ਗਾਂ ਸਕਰੀਨ ਤੇ ਦੇਖ ਰਹੇ ਹੋ, ਇਸ ਗਾਂ ਨੂੰ ਸਰਰਾ ਰੋਗ ਹੈ। ਸਰਰਾ ਰੋਗ ਦੇ ਦੋ ਤਿੰਨ ਨਾਮ ਹੋਰ ਵੀ ਹੈ। ਇਸ ਨੂੰ ਟ੍ਰਿਪੈਨੋਸੋਮੀਆਸਿਸ ਜਾਂ ਸਰਰਾ ਜਾਂ ਤਿਵਰਸਾ ਕਿਹਾ ਜਾਂਦਾ ਹੈ। ਸਰਰਾ ਰੋਗ ਇੱਕ ਪ੍ਰੋਟੋਜੋਆ ਪੈਰਾਸਾਈਟ ਦੇ ਨਾਲ ਫੈਲਦਾ ਹੈ। ਉਸ ਪ੍ਰੋਟੋਜੋਆ ਦਾ ਨਾਮ ਟ੍ਰਿਪੈਨੋਸੋਮਾ ਇਵਾਨਸਾਈ ਕਹਿ ਦਿੰਦੇ ਹੈ। ਇਹ ਇੱਕ ਪਸ਼ੂ ਤੋਂ ਦੂਜੇ ਪਸ਼ੂ ਦੇ ਵਿੱਚ ਕਿਵੇਂ ਜਾਂਦਾ ਹੈ? ਇਹ ਇੱਕ ਟੈਬਨਸ ਫਲਾਈ, ਜਿਹਨੂੰ ਇੱਕ ਆਪਾਂ ਮੱਖੀ ਕਹਿ ਦਿੰਦੇ ਆ, ਉਹ ਕਿਸੇ ਅਫੈਕਟਡ ਜਾਨਵਰ ਦੇ ਜਾ ਕੇ ਬੈਠਦੀ ਹੈ। ਬੈਠਣ ਤੋਂ ਬਾਅਦ ਉਹਦਾ ਖੂਨ ਚੂਸਦੀ ਹੈ, ਉਹਦੇ ਵਿੱਚ ਇਹ ਆ ਜਾਂਦਾ ਹੈ। ਤਾਂ ਉੱਥੋਂ ਉੱਡ ਕੇ ਦੂਸਰੇ ਜਾਨਵਰ ਦੇ ਉੱਤੇ ਜਾ ਕੇ ਉਹ ਬੈਠ ਕੇ ਉਸ ਨੂੰ ਕੱਟਦੀ ਹੈ, ਤਾਂ ਉਸ ਦੇ ਬਲੱਡ ਦੇ ਵਿੱਚ ਇਹ ਮਤਲਬ ਚਲਿਆ ਜਾਂਦਾ ਹੈ। ਬਲੱਡ ਦੇ ਵਿੱਚ ਜਾਣ ਤੋਂ ਬਾਅਦ ਮਤਲਬ ਆਪਣਾ ਕੰਮ ਸਟਾਰਟ ਕਰ ਦਿੰਦਾ ਹੈ। ਇਹਦਾ ਇੱਕੋ ਇੱਕ ਕੰਮ ਹੈ ਕਿ ਜੋ ਬਲੱਡ ਦੇ ਵਿੱਚ ਗਲੂਕੋਜ਼ ਹੈ, ਉਹਨੂੰ ਇਹ ਖਾਣੀ ਸ਼ੁਰੂ ਕਰ ਦਿੰਦਾ ਹੈ। ਗਲੂਕੋਜ਼ ਦੀ ਕਮੀ ਹੋਣ ਤੋਂ ਬਾਅਦ ਜਾਨਵਰ ਦੇ ਵਿੱਚ ਇਸ ਦੇ ਸਰਰਾ ਦੇ ਜਿਹੜੇ ਲੱਛਣ ਆਉਣੇ ਸ਼ੁਰੂ ਹੋ ਜਾਂਦੇ ਹੈ। ਇਹਦੇ ਲੱਛਣ ਕੀ ਹੈ? ਇਸ ਦੇ ਵਿੱਚ ਜਾਨਵਰ ਸੁਸਤ ਰਹਿਣ ਲੱਗ ਜਾਂਦਾ ਹੈ, ਇੱਕ ਜਗ੍ਹਾ ਤੇ ਆਪਣੀ ਗਰਦਨ ਟਿਕਾ ਕੇ ਵੀ ਬੈਠਾ ਰਹਿੰਦਾ ਹੈ, ਅੱਖਾਂ ਦੀ ਜਿਹੜੀ ਝਿੱਲੀ ਹੈ ਉਸ ਵਿੱਚ ਰੈਡਨੈਸ ਆ ਜਾਂਦੀ ਹੈ, ਤੇਜ਼ ਬੁਖਾਰ ਆ ਜਾਂਦਾ ਹੈ, ਜਾਨਵਰ ਚੱਕਰ ਵੀ ਲਾਉਣ ਲੱਗ ਜਾਂਦਾ ਹੈ। ਜਦੋਂ ਇਹ ਜ਼ਿਆਦਾ ਹਾਵੀ ਹੋ ਜਾਂਦਾ ਹੈ ਤਾਂ ਉਸ ਤੋਂ ਬਾਅਦ ਜਾਨਵਰ ਪਾਗਲਾਂ ਵਰਗਾ ਬਿਹੇਵ ਕਰਨ ਲੱਗ ਜਾਂਦਾ ਹੈ, ਨਰਵਸ ਸਾਈਨ ਆਉਣ ਲੱਗ ਜਾਂਦੇ ਹੈ, ਤਾਂ ਜਾਨਵਰ ਦੇ ਖੂਨ ਦੀ ਕਮੀ ਹੋਣ ਲੱਗ ਜਾਂਦੀ ਹੈ ਤੇ ਜਾਨਵਰ ਟੂਲੇ ਖਾਂਦਾ ਹੈ, ਜਿਵੇਂ ਆਪਾਂ ਨੂੰ ਐਂ ਲੱਗਦਾ ਵੀ ਇਹ ਡਿੱਗੂਗਾ। ਇਸ ਦਾ ਜਿਹੜਾ ਟ੍ਰੀਟਮੈਂਟ ਕੀ ਹੈ, ਉਹਦੇ ਬਾਰੇ ਅਸੀਂ ਤੁਹਾਨੂੰ ਦੱਸਦੇ ਹਾਂ। ਇਸ ਦੇ ਵਿੱਚ ਟ੍ਰਾਈਕਿਊਨ 2.5 ਗ੍ਰਾਮ ਸਬਕਟ, ਬੈਰੇਨਲ RTU IM ਦੇਣਾ 30 ml, ਉਹਨਾਂ ਚੋਂ ਇੱਕ ਦੇਣਾ ਹੈ। ਉਸ ਤੋਂ ਬਾਅਦ ਦੋ ਤੋਂ ਤਿੰਨ ਬੋਤਲ ਰਿੰਟੋਜ਼ ਉਹਦੇ IV 2 ਜਾਂ 3 ਦਿਨਾਂ ਤੱਕ ਦੇ ਸਕਦੇ ਹੋ। ਉਹਦੇ ਵਿੱਚ ਤੁਸੀਂ 15 ਤੋਂ 20 ml ਟੈਵੀਵੈਟ ਵੀ ਪਾ ਸਕਦੇ ਹੋ। ਉਸ ਜਾਨਵਰ ਨੂੰ ਤੁਸੀਂ ਦੇਣ ਤੋਂ ਬਾਅਦ ਉਹ ਜਾਨਵਰ ਧੀਰੇ ਧੀਰੇ ਉਸ ਜਾਨਵਰ ਦੀ ਸੈਟਿੰਗ ਹੋਣੀ ਸ਼ੁਰੂ ਹੋ ਜਾਊਗੀ। ਤੁਹਾਡਾ ਜਾਨਵਰ ਜਦੋਂ ਠੀਕ ਹੋ ਜਾਂਦਾ ਹੈ ਤਾਂ ਉਸ ਤੋਂ ਬਾਅਦ ਇਸ ਦੇ ਵਿੱਚ ਕਈ ਸਾਈਡ ਇਫੈਕਟ ਰਹਿ ਜਾਂਦੇ ਹੈ, ਤਾਂ ਉਹ ਸਾਈਡ ਇਫੈਕਟ ਕੀ ਹੈ, ਉਹਦੇ ਬਾਰੇ ਵੀ ਤੁਹਾਨੂੰ ਅਸੀਂ ਦੱਸਦੇ ਹਾਂ। ਜਾਨਵਰ ਅਬੋਰਟ ਵੀ ਕਰ ਸਕਦਾ ਹੈ, ਜਾਨਵਰ ਦੇ ਖੂਨ ਦੀ ਕਮੀ ਵੀ ਹੋ ਸਕਦੀ ਹੈ, ਤਾਂ ਜਾਨਵਰ ਦੇ ਮੰਨ ਲਓ ਜਿਹੜੀ ਅੱਖਾਂ ਦੀ ਰੋਸ਼ਨੀ ਘਟ ਜਾਂਦੀ ਹੈ ਜਾਂ ਕਿਸੇ ਕਿਸੇ ਜਾਨਵਰ ਦੀ ਰੋਸ਼ਨੀ ਬਿਲਕੁਲ ਵੀ ਜਾ ਸਕਦੀ ਹੈ। ਇਸ ਦਾ ਟ੍ਰੀਟਮੈਂਟ, ਅੱਖਾਂ ਦੀ ਰੋਸ਼ਨੀ ਦਾ ਟ੍ਰੀਟਮੈਂਟ ਤੁਹਾਨੂੰ ਅਸੀਂ ਦੱਸਦੇ ਹਾਂ। ਇਹਦੇ ਵਿੱਚ ਮੰਨ ਲਓ ਵਿਟਾਮਿਨ ਏ ਦੇ ਐਂਪੂਲ ਆਉਂਦੇ ਆ, ਅਗਰ ਉਹ ਉਪਲਬਧ ਨਹੀਂ ਹੋਣ ਤਾਂ ਤੁਸੀਂ ਇਹਨੂੰ ਲਿਕੁਇਡ ਮੰਨ ਲਓ ਵਿਟਾਮਿਨ ADH ਅੱਧਾ ਲੀਟਰ ਤੋਂ ਲੈ ਕੇ 1 ਲੀਟਰ 10-10 ml ਸਵੇਰ ਸ਼ਾਮ ਕਰਕੇ ਉਹਨੂੰ ਪਿਲਾ ਸਕਦੇ ਹੋ। ਖੂਨ ਦੀ ਕਮੀ ਵਾਸਤੇ ਫੈਰੀਕਾਈਂਡ ਵੈਟ ਦੇ ਨਾਮ ਤੇ ਲਿਕੁਇਡ ਆਉਂਦੀ ਹੈ, ਉਹ ਤੁਸੀਂ ਜਾਨਵਰ ਨੂੰ ਤੁਸੀਂ 50-50 ml daily ਦੇ ਸਕਦੇ ਹੋ। ਸਾਡੀ ਅਗਲੀ ਵੀਡੀਓ ਦੇਖਣ ਵਾਸਤੇ ਸਾਡੇ ਚੈਨਲ ਨੂੰ ਕਰ ਲਓ ਫਾਲੋ, ਲਾਈਕ ਤੇ ਸ਼ੇਅਰ ਕਰ ਦਿਓ।